ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਸਾਖੀ ਰੂਪ ਵਿੱਚ ਆਪ ਜੀ ਨਾਲ ਇੱਕ ਸਾਂਝ ਪਾਈਏ। ਭਾਈ ਸਾਹਿਬ ਡਾਕਟਰ ਸਿਵ ਸਿੰਘ ਜੀ, ਉਹਨਾਂ ਦਾ ਮੇਲ ਕਿਵੇਂ ਬਾਬਾ ਜੀ ਦੇ ਨਾਲ ਹੋਇਆ, ਅੱਜ ਤੋਂ ਉਹ ਸਾਖੀਆਂ ਆਪ ਜੀ ਨੇ ਸਰਵਣ ਕਰਨੀਆਂ ਹਨ। ਸੋ ਕਾਫੀ ਲੰਮਾ ਹੈ, ਸੋ ਇੱਕ ਇੱਕ ਕਰਕੇ ਸਾਖੀਆਂ ਆਪਾਂ ਪਾਵਾਂਗੇ। ਸੋ ਅੱਜ ਸਰਵਣ ਕਰਦੇ ਹਾਂ ਡਾਕਟਰ ਸਿਵ ਸਿੰਘ ਜੀ ਦੇ ਜੀਵਨ ਬਾਰੇ। ਡਾਕਟਰ ਸਿਵ ਸਿੰਘ ਜੀ ਦਾ ਜਨਮ ਨੂਰਪੁਰ ਬੇਦੀ ਦੇ ਇਲਾਕੇ ਵਿੱਚ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਆਨੰਦ ਧਰਤੀ ਅਨੰਦਪੁਰ ਸਾਹਿਬ ਤੋਂ ਥੋੜ੍ਹਾ ਦੂਰ ਪਿੰਡ ਜਟਵਾੜ ਵਿਖੇ 16 ਜਨਵਰੀ 1950 ਵਿੱਚ ਹੋਇਆ। ਪਰ ਨੌਕਰੀ ਦਾ ਬਹਾਨਾ ਬਣਾ ਕੇ ਗੁਰੂ ਨਾਨਕ ਸਾਹਿਬ ਆਪ ਨੂੰ ਏਡੀ ਦੂਰ ਇੱਧਰ ਲੈ ਆਏ। ਆਪ ਨੌਸ਼ਹਿਰਾ ਮੱਝਾ ਸਿੰਘ ਦੇ ਵੈਟਰਨਰੀ ਹਸਪਤਾਲ ਵਿੱਚ ਨੌਕਰੀ ਕਰਦੇ ਸਨ। ਬਚਪਨ ਤੋਂ ਹੀ ਪਰਮਾਰਥੀ ਬਿਰਤੀ ਪ੍ਰਬਲ ਸੀ। ਘਰਦਿਆਂ ਨਾਮ ਵੀ ਐਸਾ ਹੀ ਰੱਖਿਆ ਸੀ। ਰੁਚੀ ਮੁਤਾਬਕ ਹੀ ਆਪ ਨੌਸ਼ਹਿਰੇ ਵਾਲੇ ਸੰਤ ਹਰਨਾਮ ਸਿੰਘ ਜੀ ਕੋਲੋਂ ਜਾਣ ਲੱਗ ਪਏ। ਸਵੇਰੇ ਸ਼ਾਮ ਦੋਵੇਂ ਵੇਲੇ ਸੰਗਤ ਕਰਨੀ, ਹਾਜ਼ਰੀ ਭਰਨੀ, ਉਹਨਾਂ ਦੇ ਦਰਸ਼ਨ ਕਰਨੇ, ਸੰਗਤਾਂ ਨੂੰ ਪੱਖਾ ਝੱਲਣਾ, ਹੋਰ ਜੋ ਵੀ ਸੇਵਾ ਮਿਲਣੀ ਉਹ ਕਰ ਲੈਣੀ। ਤੇ ਸੰਤ ਬਾਬਾ ਹਰਨਾਮ ਸਿੰਘ ਜੀ ਦੀ ਦੱਸੀ ਹੋਈ ਵਰਦੀ ਆਪ ਜੀ ਲਗਾਉਣ ਲੱਗ ਪਏ। ਨੀਲਾ ਕਮਰਕੱਸਾ, ਨੀਲਾ ਪਰਨਾ ਜਾਂ ਚੌਕ ਕੁੜਤਾ ਸਿਰ 'ਤੇ ਰੱਖਣਾ, ਪ੍ਰੇਮ ਸਹਿਤ ਬਾਣੀ ਪੜ੍ਹਨੀ, ਪਰ ਸੰਤਾਂ ਤੋਂ ਦੂਰ ਤੋਂ ਹੀ ਦਰਸ਼ਨ ਕਰਨੇ। ਮਹਾਰਾਜ ਜੀ ਦੇ ਆਲੇ ਦੁਆਲੇ ਰਹਿੰਦੇ ਸੇਵਾਦਾਰ ਤੇ ਗੜਵਈ ਆਮ ਲੋਕਾਂ ਨੂੰ ਘੱਟ ਹੀ ਲਾਗੇ ਜਾਣ ਦਿੰਦੇ ਸਨ ਤੇ ਆਪ ਵੀ ਸੰਤਾਂ ਨੂੰ ਦੂਰ ਤੋਂ ਹੀ ਦਰਸ਼ਨ ਕਰਦੇ ਰਹਿੰਦੇ ਸਨ। ਇਸ ਲਈ ਆਪ ਨੇ ਸ਼ਬਦ ਵੀ ਨਾ ਲਿਆ ਤੇ ਜਾਂ ਉਹਨਾਂ ਕੋਲੋਂ ਸ਼ਬਦ ਲੈਣ ਦੀ ਵਿਧੀ ਨਾ ਬਣੀ। ਆਪ ਅੰਮ੍ਰਿਤ ਵੇਲੇ 2:30 ਵਜੇ ਉੱਠਦੇ, ਉੱਠ ਕੇ ਪਹਿਲੇ ਸਾਰੇ ਸਰੋਵਰ ਦੀ ਸਫਾਈ ਕਰਨੀ, ਫਿਰ ਬਾਣੀ ਪੜ੍ਹਨੀ ਤੇ ਸਵੇਰੇ ਤਿਆਰ ਹੋ ਕੇ ਡਿਊਟੀ 'ਤੇ ਚਲੇ ਜਾਣਾ। ਤੇ ਆਪ ਜੀ ਪ੍ਰਸ਼ਾਦਾ ਵੀ ਅੱਠਾਂ ਪਹਿਰਾਂ ਵਿੱਚ ਇੱਕ ਵਾਰ ਹੀ ਛਕਦੇ ਸਨ। ਤੇ ਸੇਵਾ ਕਰਨੀ, ਹਾਜ਼ਰੀ ਭਰਨੀ, ਰਹਿਤ ਰੱਖਣੀ, ਨਿਤਨੇਮ ਕਰਨਾ, ਪਰਮੇਸ਼ਰ ਨੂੰ ਅਜੇ ਇਹੀ ਮਨਜ਼ੂਰ ਸੀ। ਉਸ ਸਮੇਂ ਆਪ ਦੀ ਉਮਰ 19-20 ਸਾਲ ਦੀ ਸੀ। ਆਪ ਪਿੰਡ ਵਿੱਚ ਹੀ ਇੱਕ ਬਜ਼ੁਰਗ ਜੋੜੇ ਦੇ ਘਰ ਵਿੱਚ ਕਿਰਾਏ 'ਤੇ ਰਹਿੰਦੇ ਸਨ। ਇੱਕ ਵਾਰ ਨੌਸ਼ਹਿਰੇ ਵਾਲੇ ਮਹਾਰਾਜ ਸੰਗਤ ਦੀ ਬੇਨਤੀ 'ਤੇ ਸਿੰਘਾਪੁਰ ਚਲੇ ਗਏ, ਕਿਉਂਕਿ ਸਿੰਘਾਪੁਰ ਵੀ ਨਾਮਧਾਰੀ ਸੰਪਰਦਾ ਦੇ ਕਾਫੀ ਸੇਵਕ ਹਨ। ਅਤੇ ਇੱਧਰ ਡਾਕਟਰ ਸ਼ਿਵ ਸਿੰਘ ਜੀ ਉਦਾਸ ਰਹਿਣ ਲੱਗ ਪਏ। ਸਵੇਰੇ ਸ਼ਾਮੀ ਗੁਰਦੁਆਰੇ ਹਾਜ਼ਰੀ ਤਾਂ ਭਰਦੇ, ਪਰ ਜਿਸ ਦੇ ਦੀਦਾਰ ਕਰਨ ਜਾਂਦੇ ਸਨ, ਉਹ ਨਾ ਦਿਸਦਾ। ਕਿੰਨਾ ਵੱਡਾ ਮੇਲਾ ਵੀ ਕਿਉਂ ਨਾ ਹੋਵੇ, ਆਪਣਾ ਨਾ ਹੋਵੇ ਤਾਂ ਐਵੇਂ ਭੀੜ ਜਿਹੀ ਲੱਗਦੀ ਹੈ, ਮੇਲੇ ਦਾ ਕੋਈ ਰਸ ਨਹੀਂ ਰਹਿੰਦਾ। ਇੰਝ ਹੀ ਹਾਲਤ ਡਾਕਟਰ ਸ਼ਿਵ ਸਿੰਘ ਦੀ ਸੀ। ਸੋ ਇੱਕ ਦਿਨ ਘਰ ਵਾਲੇ ਬਜ਼ੁਰਗਾਂ ਨੇ ਪੁੱਛਿਆ ਕਿ ਤੁਸੀਂ ਉਦਾਸ ਜਿਹੇ ਕਿਉਂ ਰਹਿੰਦੇ ਹੋ? ਕਹਿਣ ਲੱਗੇ, ਮਹਾਰਾਜ ਜੀ ਦੇ ਦਰਸ਼ਨ ਨਹੀਂ ਹੋਏ ਕਈ ਦਿਨਾਂ ਤੋਂ। ਉਹ ਬਜ਼ੁਰਗ ਕਹਿਣ ਲੱਗੇ, ਇੱਥੇ ਲਾਗੇ ਹੀ ਨਿੱਕੇ ਘੁੰਮਣਾ ਵਿਖੇ ਇੱਕ ਪੂਰਨ ਸਾਧ ਰਹਿੰਦਾ ਹੈ, ਹੈ ਤਾਂ ਸਿੱਧਾ ਸਾਦਾ ਜੱਟ, ਪਰ ਹੈ ਪੂਰਨ। ਉਸ ਦੇ ਦਰਸ਼ਨ ਕਰ ਆਓ, ਮਨ ਨੂੰ ਧਰਵਾਸ ਮਿਲੇਗੀ। ਸੰਤ ਸਾਰੇ ਇੱਕੋ ਹੀ ਹੁੰਦੇ ਹਨ, ਜਾਓ ਹੋ ਆਓ, ਦਰਸ਼ਨ ਮੇਲਾ ਕਰ ਆਓ। ਉਸ ਬਜ਼ੁਰਗ ਵਿੱਚ ਵਸ ਕੇ ਪਰਮੇਸ਼ਰ ਆਪ ਹੀ ਸਾਰੇ ਰਸਤੇ ਦੱਸ ਰਿਹਾ ਸੀ। ਉਹ ਪ੍ਰਭੂ ਆਪ ਹੀ ਸਾਰੀ ਬਣਤ ਬਣਾਉਂਦਾ ਹੈ, ਐਵੇਂ ਕੁਝ ਨਹੀਂ ਵਾਪਰਦਾ। ਅਗਲੇ ਦਿਨ ਸਵੇਰੇ ਹੀ ਨੰਗੇ ਪੈਰੀਂ ਤੁਰਦੇ ਹੋਏ ਆਪ ਨਿੱਕੇ ਘੁੰਮਣ ਬਾਬਾ ਜੀ ਦੇ ਡੇਰੇ ਪੁੱਜੇ। ਸੋ ਇਹ ਸਭ ਡਾਕਟਰ ਸ਼ਿਵ ਸਿੰਘ ਜੀ ਨੇ ਆਪਣੀ ਜ਼ੁਬਾਨੀ ਦੱਸਿਆ ਕਿ ਜਦੋਂ ਮੈਂ ਡੇਰੇ ਪੁੱਜਾ ਤਾਂ ਇੱਕ ਸਿੰਘ ਪੋਥੀ ਪੜ੍ਹ ਰਿਹਾ ਸੀ ਅਤੇ ਤਿੰਨ ਚਾਰ ਆਦਮੀ ਹੋਰ ਲਾਗੇ ਬੈਠੇ ਸਨ। ਸਿਆਣੇ ਸਿਆਣੇ ਆਦਮੀ ਸਨ। ਇਹਨਾਂ ਵਿੱਚ ਸੰਤ ਕਿਹੜੇ ਸਨ, ਮੈਨੂੰ ਪਤਾ ਨਾ ਲੱਗਾ। ਮੈਂ ਸੋਚੀਂ ਪੈ ਗਿਆ ਕਿ ਕਿਸ ਨੂੰ ਮੱਥਾ ਟੇਕਾਂ। ਨੌਸ਼ਹਿਰੇ ਵਾਲੇ ਮਹਾਰਾਜ ਜੀ ਤਾਂ ਵੱਖਰਾ ਆਸਣ ਲਾਉਂਦੇ ਸਨ, ਉਹਨਾਂ ਦੇ ਆਲੇ ਦੁਆਲੇ ਸੇਵਾਦਾਰ ਹੁੰਦੇ ਸਨ, ਗੜਵਈ ਸਨ, ਬਾਣਾ ਸਜਾਉਂਦੇ ਸਨ, ਪਰ ਇੱਥੇ ਤਾਂ ਸਾਰੇ ਇੱਕੋ ਹੀ ਸਫ਼ 'ਤੇ ਬੈਠੇ ਹਨ। ਨਾ ਵੱਖਰਾ ਆਸਣ, ਨਾ ਸੇਵਾਦਾਰ, ਨਾ ਵਰਦੀ, ਨਾ ਗੜਵਈ, ਵੱਖਰਾ ਕੁਝ ਵੀ ਨਹੀਂ। ਫਿਰ ਸੰਤ ਕਿਹੜੇ ਹਨ? ਸੋਚ ਸੋਚ ਕੇ ਮੈਂ ਜੇਬ ਵਿੱਚੋਂ 1 ਰੁਪਇਆ ਕੱਢਿਆ ਤੇ ਪੋਥੀ ਅੱਗੇ ਰੱਖ ਕੇ ਮੱਥਾ ਟੇਕਿਆ। ਸਭ ਅਕਲਾਂ ਮਾਲਕ ਆਪ ਹੀ ਦਿੰਦਾ ਹੈ। ਤੇ ਪੋਥੀ ਪੜ੍ਹਨ ਵਾਲੇ ਸਿੰਘ ਨੇ ਉਹ ਰੁਪਇਆ ਫੜ ਕੇ ਸੰਤਾਂ ਨੂੰ ਕਿਹਾ, ਆਹ ਇੱਕ ਸਿੰਘ ਆਇਆ ਜੀ, ਛਿੱਲੜ ਰੱਖ ਕੇ ਮੱਥਾ ਟੇਕਿਆ ਹੈ। ਫਿਰ ਮੈਨੂੰ ਪਤਾ ਲੱਗਾ ਕਿ ਇਹਨਾਂ ਵਿੱਚ ਸੰਤ ਕਿਹੜੇ ਹਨ। ਸੋ ਗੁਰੂ ਪਿਆਰਿਓ, ਆਓ ਅਗਲੀ ਸਾਖੀ ਅਗਲੇ ਪਾਰਟ ਵਿੱਚ ਆਪ ਜੀ ਨਾਲ ਸਾਂਝ ਪਾਵਾਂਗੇ। ਸੋ ਕਾਫੀ ਲੰਮਾ ਇਤਿਹਾਸ ਹੈ, ਸੋ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।